ਆਸਾ ਮਹੱਲਾ ਪਹਿਲਾ। ਮਨਸਾ ਮਨਹਿ ਸਮਾਇ ਲੇ,
ਹੋਰ ਉਪਦੇਸ਼ ਬਖਸ਼ਦੇ ਹਨ ਗਰੀਬ ਨਵਾਜ ਜੀ, ਫਰਮਾਉਂਦੇ ਹਨ, ਹੇ ਜੀਵ,
ਮਨਸਾ ਮਨਹਿ ਸਮਾਇ ਲੇ,
ਮਨਸਾ ਜਿਹੜੀ ਵਾਸਨਾ ਸੁੱਤ ਵਿੱਚ ਲੋਕ ਈਖਣਾ ਪੀਣੀ, ਲੋਕ ਵਾਸਨਾ, ਦੇਹ ਵਾਸਨਾ, ਸ਼ਾਸਤਰ ਵਾਸਨਾ, ਕਥਨ ਵਾਸਨਾ, ਅਰਥ ਵਾਸਨਾ, ਅਨੁਸ਼ਠਾਨ ਵਾਸਨਾ, ਇਹ ਸਾਰੀਆਂ ਵਾਸਨਾ ਨੂੰ ਮਨ ਦੇ ਵਿੱਚ ਸਮਾਏ ਲੈ, ਸਾਰੀਆਂ ਮਨ 'ਚ ਹੀ ਲੀਨ ਕਰ ਲੈ, ਮੇਟ ਲੈ ਇਸ ਵਾਸਨਾ ਨੂੰ।
ਭਉ ਜਲ ਸਚ ਤਰਨਾ,
ਇਸ ਪ੍ਰਕਾਰ ਸੱਚੇ ਨਾਮ ਦੇ ਜਹਾਜ਼ ਤੇ ਚੜ੍ਹ ਕੇ ਭਉਜਲ ਜੋ ਸੰਸਾਰ ਸਮੁੰਦਰ ਜੰਮਣ ਮਰਨ ਦਾ ਜਿਸ ਵਿੱਚ ਭੈ ਹੀ ਜਲ ਹੈ, ਇਸ ਤੋਂ ਇਹ ਸੱਚ ਜਾਣੋ ਤਰਨਾ ਹੋਵੇਗਾ ਨਿਸ਼ਚੈ ਕਰਕੇ।
ਆਦ ਜੁਗਾਦ ਦਇਆਲ ਤੂੰ,
ਮਹਾਰਾਜ ਦੀ ਸ਼ਰਨ ਪਏ ਰਹੋ, ਕਹੋ ਹੇ ਮਹਾਰਾਜ, ਸਾਰੇ ਜਗ ਦੇ ਆਦਿ ਰੂਪ ਸਾਜੀ ਤ੍ਰੇਤਾ ਆਦਿ ਜੁਗਾਂ ਆਦਿਕਾਂ ਵਿੱਚ ਵੀ ਦਇਆ ਦਾ ਘਰ ਤੂੰ ਆਪ ਹੈ।
ਠਾਕੁਰ ਤੇਰੀ ਸਰਨਾ,
ਹੇ ਠਾਕੁਰ ਸੁਆਮੀ ਅਕਾਲ ਪੁਰਖ, ਆਪ ਜੀ ਕੀ ਸ਼ਰਨ ਹਾਂ ਮੈਂ।
ਤੂੰ ਦਾਤਾ ਹਮ ਜਾਚਕਾ,
ਹੇ ਸੱਚੇ ਪਾਤਸ਼ਾਹ, ਤੁਸੀਂ ਦਾਤੇ ਹੋ ਜੁਗਾਂ ਜੁਗਾਂ ਵਿੱਚ, ਅਸੀਂ ਮਹਾਰਾਜ ਆਪਦੇ ਜਾਚਕ ਹਾਂ, ਮੰਗਤੇ ਹਾਂ।
ਹਰ ਦਰਸ਼ਨ ਦੀਜੈ,
ਕਿਹੜੀ ਜਾਚਨਾ ਕਰਦੇ ਹੋ? ਕੋਈ ਮੰਨੀ ਮੰਗਦਾ ਹੈ, ਕੋਈ ਮੱਖਣ ਮੰਗਦਾ, ਕੋਈ ਦੁੱਧ ਮੰਗਦਾ ਹੈ। ਅਸੀਂ ਤਾਂ ਮਹਾਰਾਜ ਇਹ ਦਾਤ ਮੰਗਦੇ ਹਾਂ ਆਪਦੇ ਪਾਸੋਂ ਜਾਚਕ ਬਣ ਕੇ। ਹਰ ਦਰਸ਼ਨ ਦੀਜੈ, ਹਰੀ ਆਪਦੇ ਦਰਸ਼ਨ ਬਖਸ਼ ਦਿਓ, ਕਿਰਪਾ ਦ੍ਰਿਸ਼ਟੀ ਕਰੋ।
ਗੁਰਮੁਖ ਨਾਮ ਧਿਆਈਐ,
ਤਾਂ ਉੱਤਰ ਦਿੰਦੇ ਆ ਭਾਈ ਗੁਰਮੁਖ ਬਣ ਕੇ ਨਾਮ ਨੂੰ ਧਿਆਉਣਾ ਕਰੀਏ, ਗੁਰਮੁਖਾਂ ਦੀ ਸੰਗਤ 'ਚ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਈਏ।
ਮਨ ਮੰਦਰ ਭੀਜੈ।
ਇਹ ਜਿਹੜਾ ਮਨ ਆ ਨਾ ਮੰਦਰ, ਮੰਦਰ ਨਾ ਬਾਂਦਰ ਦੀ ਨਿਆਈ ਚੰਚਲ ਹੈ ਇਹ ਮਨ, ਇਸ ਪ੍ਰਕਾਰ ਇਹ ਭਿੱਜ ਜਾਏਗਾ, ਮੰਨ ਜਾਏਗਾ। ਮਨ ਮੰਦਰ, ਮਨ ਦੇ ਅੰਦਰ ਹੀ ਮੰਦਰ ਅਧਿਸ਼ਟਾਨ ਸਰੂਪ ਹੈ। ਜਦੋਂ ਮਨ ਮੰਨ ਜਾਏਗਾ, ਮੰਦਰ ਅਧਿਸ਼ਟਾਨ ਦੇ ਵਿੱਚ ਮਨ ਭਿੱਜ ਜਾਏਗਾ, ਐਨ ਸਨਿਗਧ ਹੋ ਕੇ ਢਲ ਕੇ ਮਿਲ ਜਾਏਗਾ। ਮਨ ਦੇ ਅੰਦਰ ਜੋ ਮੰਦਰ ਸਿਰੋਮਣੀ ਪਰਮੇਸ਼ਰ ਅਧਿਸ਼ਟਾਨ ਸਰੂਪ, ਉਸ ਵਿੱਚ ਮਨ ਭੱਜ ਭਿੱਜ ਜਾਏਗਾ। ਉਹਦੀ ਪ੍ਰਾਪਤੀ ਦਾ ਮਨ ਹੀ ਮੰਦਰ ਹੈ। ਜਦੋਂ ਮਨ ਢਲ ਜਾਵੇ ਪ੍ਰੇਮ ਵਿੱਚ, ਉਦੋਂ ਉਸ ਦੀ ਪ੍ਰਾਪਤੀ ਹੁੰਦੀ ਹੈ।
ਰਹਾਉ। ਕੂੜਾ ਲਾਲਚ ਛੋਡੀਐ,
ਇਹ ਝੂਠੇ ਪਦਾਰਥਾਂ ਦਾ ਜਿਹੜਾ ਖਾਣ ਦਾ, ਪੀਣ ਦਾ, ਭੋਗਣ ਦਾ, ਪਹਿਰਨ ਦਾ, ਇਹ ਝੂਠਾ ਲਾਲਚ ਛੱਡ ਦਈਏ
ਤਉ ਸਾਚ ਪਛਾਣੈ,
ਤਾਂ ਭਾਈ ਸੱਚ ਸਰੂਪ ਦੀ ਪਛਾਣ ਹੁੰਦੀ ਹੈ।
ਗੁਰ ਕੈ ਸ਼ਬਦ ਸਮਾਈਐ,
ਤਾਂ ਸੱਚਾ ਪਛਾਣ ਲਏਗਾ ਕਿ ਇਹਦੇ ਅੰਦਰ ਲਾਲਚ ਕੋਈ ਨਹੀਂ, ਹੁਣ ਇਹ ਮੇਰੀ ਪ੍ਰਾਪਤੀ ਦੇ ਲਾਇਕ ਬਣ ਗਿਆ ਹੈ।
ਗੁਰ ਕੈ ਸ਼ਬਦ ਸਮਾਈਐ,
ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਬਦ ਦੀ ਕਮਾਈ ਕਰਕੇ ਵਾਹਿਗੁਰੂ ਚ ਸਮਾਈ ਹੈ, ਮਿਲੀਦਾ ਹੈ।
ਪਰਮਾਰਥ ਜਾਣੈ,
ਜਦੋਂ ਸਮਾਈ ਹੈ ਮਸਤ ਹੋ ਜਾਈਏ ਗੁਰਾਂ ਦੇ ਸ਼ਬਦ ਦੀ ਕਮਾਈ 'ਚ, ਉਦੋਂ ਪਰਮਾਰਥ ਤੱਤ ਸਰੂਪ ਗਿਆਨ ਨੂੰ ਜਾਣ ਲਈਦਾ
ਇਹੋ ਮਨ ਰਾਜਾ ਲੋਭੀਆ,
ਇਹ ਮਨ ਭਾਈ ਐਸਾ ਮਨ ਹੈ, ਇਹ ਲੋਭੀਆਂ ਦੀ ਸੰਗਤ ਕਰਕੇ ਲੋਭੀ ਬਣਿਆ ਹੋਇਆ ਹੈ। ਇਹ ਮਨ ਰਾਜਾ ਬਣਿਆ, ਗੁਰਬਿਨ ਕਿਰਨ ਸਮਝਾਈਏ ਮਨ ਰਾਜਾ ਸੁਲਤਾਨ। ਮਨ ਰਾਜਿਆਂ ਦਾ ਰਾਜਾ ਚੱਕਰਵਰਤੀ ਬਣਿਆ ਬੈਠਾ ਹੈ। ਇੰਦਰੀਏ ਦੇ ਸਿਪਾਹੀ ਹਨਗੇ ਅਤੇ ਇਸ ਦੀਆਂ ਜਿਹੜੀਆਂ ਬਿਰਤੀਆਂ ਹਨ ਇਹ ਦੀਆਂ ਰਾਣੀਆਂ ਹਨਗੀਆਂ ਅਤੇ ਮਨ ਦੇ ਜਿਹੜੇ ਸੰਸਕਾਰ ਇਹਦੇ ਵਜ਼ੀਰ ਹਨਗੇ। ਇਸ ਪ੍ਰਕਾਰ ਮਨ ਰਾਜਾ ਬਣਿਆ ਲੋਭੀਆਂ ਲਾਲਚੀਆਂ ਦਾ।
ਲੁਭ ਤੋ ਲੋਭ ਹਾਈ,
ਇਹ ਲੋਭੀਆਂ ਪੁਰਖਾਂ ਦਾ ਮਨ ਰਜੋਗੁਣ ਦੇ ਪ੍ਰਤਾਪ ਕਰਕੇ, ਰਜੋਗੁਣ ਦੇ ਸੁਭਾਅ ਦੇ ਪ੍ਰਤਾਪ ਕਰਕੇ ਲੋਭੀਆਂ ਦਾ ਮਨ ਰਾਜਾ ਬਣਿਆ ਬੈਠਾ ਹੈ, ਦੁਨੀਆ ਦਾ ਪਾਤਸ਼ਾਹ ਬਣਿਆ ਬੈਠਾ ਹੈ।
ਲੁਭ ਤੋ ਲੋਭ ਹਾਈ,
ਜਿਹੜੇ ਲੁਹਾਇਮਾਨ ਕਰਨ ਵਾਲੇ ਨੂੰ ਪਦਾਰਥ ਦੇ ਨਾਲ ਲੁਪਤ ਹੋ ਹੇੜੀ ਦੀ ਨਿਆਈ, ਉਹਨਾਂ ਵਿੱਚ ਹਰ ਵਕਤ ਲੁਹਾਇਮਾਨ ਹੋਇਆ ਰਹਿੰਦਾ ਹੈ। ਇਹ ਪਦਾਰਥ ਜਿਹੜੇ ਹੈ ਲੁਪਤ ਤੋਂ ਲੁਹਾਇਮਾਨ ਕਰਨ ਵਾਲੇ, ਰਾਤ ਨੇ ਵੇਖਣ ਵਿੱਚ, ਸੁਣਨ ਵਿੱਚ, ਸੁੰਘਣ ਵਿੱਚ, ਲੋਭ ਵਿੱਚ ਇਹਦੀ ਬਿਰਤੀ ਆ ਰਹੀ ਹੈ।
ਗੁਰਮੁਖ ਲੋਭ ਨਿਵਾਰੀਐ,
ਗੁਰਮੁਖਾਂ ਦੀ ਸੰਗਤ ਕਰਕੇ ਜਿਹੜਾ ਹੇੜੀ ਦੀ ਨਿਆਈ ਮਾਰਨ ਵਾਲਾ ਲੋਭ ਹੈ, ਲੁਹਾਇਮਾਨ ਕਰਕੇ ਜਿਵੇਂ ਭੌਰੇ ਜਿਹੜੇ ਹੈ ਉਹ ਫੁੱਲਾਂ ਦੀ ਵਾਸ਼ਨਾ ਲੈਂਦੇ ਲੈਂਦੇ ਹੀ ਉੱਥੇ ਵਿੱਚ ਮਿਚ ਕੇ ਮਰ ਜਾਂਦੇ ਹੈ। ਇਸੇ ਪ੍ਰਕਾਰ ਮਿੱਠੇ ਮੱਖ ਮੂਆ ਕਿਉਂ ਲੈ ਉਡਾਰੀ, ਮਿੱਠੇ 'ਚ ਵੇਖ ਕੇ ਮੱਖੀ ਹੈ ਜਿਹੜੀ ਮਿੱਠੇ ਦੇ ਲੋਭ ਵਿੱਚ ਲਾ ਕੇ ਉੱਥੇ ਵਿੱਚੇ ਖੰਭ ਗਵਾ ਕੇ ਮਰ ਜਾਂਦੀ ਹੈ। ਐਵੇਂ ਜਿਹੜੇ ਵਿਸ਼ੇ ਹੈ, ਇਹ ਜਿਹੜੀ ਮਾਇਆ ਹੈ, ਇਹ ਸਲਾਬੇ ਗੁੜ ਦੀ ਨਿਆਈ ਹੈ, ਵਿਘਨ ਖੇਲ ਰੂਪੀ ਕਰਮਾਂ ਦੇ ਤਾਈਂ ਇਹ ਵਿੱਚੇ ਤੋੜ ਕੇ ਐਸਾ ਲੁਹਾਇਮਾਨ ਹੋ ਕਰਕੇ ਇਹਦੇ ਵਿੱਚ ਹੀ ਲੁਹਾਇਮਾਨ ਹੋ ਕੇ ਲੁਪਤ ਹੇੜੀ ਦੀ ਨਿਆਈ ਨਾਸ ਹੋ ਜਾਂਦਾ ਹੈ।
ਗੁਰਮੁਖ ਲੋਭ ਨਿਵਾਰੀਐ,
ਗੁਰਮੁਖਾਂ ਦੀ ਸੰਗਤ ਕਰਕੇ ਲੋਭ ਦੀ ਨਿਵਰਤੀ ਕਰੀਦੀ ਹੈ। ਖਾਣ ਪੀਣ ਭੋਗਣ ਦਾ ਲਾਲਚ ਛੱਡੀਏ, ਲਾਲਚ ਛੱਡੋ ਅੰਧਿਓ ਲਾਲਚ ਦੁੱਖ ਭਾਰੀ।
ਹਰ ਤਿਉ ਬਣ ਆਈ,
ਇਸ ਪ੍ਰਕਾਰ ਹਰੀ ਦੇ ਨਾਲ ਪ੍ਰੀਤੀ ਭਾਈ ਬਣ ਆਉਂਦੀ ਹੈ ਗੁਰਮੁਖਾਂ ਦੀ।
ਕੱਲਰ ਖੇਤੀ ਬੀਜੀਐ,
ਜੇ ਭਾਈ ਕੱਲਰ ਵਾਲੀ ਧਰਤੀ 'ਚ ਖੇਤੀ ਜਾ ਕੇ ਬੀਜ ਦੇਈਏ, ਬੀਜਣ ਵਾਲੇ ਦਾ ਬੀਜ ਵੀ ਐਵੇਂ ਹੀ ਜਾਂਦਾ ਹੈ ਤੇ ਲਾਹਾ ਜਿਹੜਾ ਹਜ਼ਾਰ ਗੁਣਾ ਖੇਤੀ ਨੂੰ ਪੈਦਾ ਹੋਣਾ ਦਾਣੇ ਨੇ, ਉਹ ਲਾਭ ਤਾਂ ਕੀ ਪਾਉਣਾ ਸੀ।
ਕਿਉ ਲਾਹਾ ਪਾਵੈ,
ਇਸੇ ਪ੍ਰਕਾਰ ਕੱਲਰ ਦੀ ਨਿਆਈ ਜਿਹੜੇ ਨਿਸਰਵਕ ਆਦਮੀ ਹੈ, ਸਰਦਾ ਰੂਪੀ ਜ਼ਮੀਨ ਚੰਗੀ ਨਹੀਂ ਹੈ, ਉਹ ਕਾਲਰੀ ਧਰਤੀ ਹੈ। ਨਿਸਰਦਕ ਪੁਰਖ ਜਿਹੜੇ ਪਾਪੀ ਆਦਮੀ ਹੈ, ਪਾਪਾਂ ਰੂਪੀ ਕੱਲਰ ਜਿਨ੍ਹਾਂ ਦੇ ਅੰਦਰ ਜਮ੍ਹਾਂ ਹੋਇਆ ਹੋਇਆ ਹੈ, ਉਹਦੇ ਅੰਦਰ ਉਪਦੇਸ਼ ਰੂਪੀ ਜੇ ਖੇਤੀ ਬੀਜ ਦਈਏ, ਸਰਵਣ ਗਿਆਨ ਕਰਾਈਏ, ਉਹ ਕਿਸ ਪ੍ਰਕਾਰ ਬ੍ਰਹਮਾਨੰਦ ਰੂਪੀ ਲਾਹਾ ਖੇਤੀ ਵਿੱਚੋਂ ਹਜ਼ਾਰ ਗੁਣਾ ਫਲ ਰੂਪ ਕਿਵੇਂ ਪਾ ਸਕੇਗਾ, ਨਹੀਂ ਪ੍ਰਾਪਤ ਹੋਵੇਗਾ।
ਕਿਉ ਲਾਹਾ ਪਾਵੈ।
ਮਨਮੁਖ ਸੱਚ ਨਾ ਭੀਜਈ,
ਜਿਹੜਾ ਮਨਮੁਖ ਪੁਰਖ ਹੈ ਉਹਦਾ ਸੱਚੇ ਨਾਮ 'ਚ ਮਨ ਭਿੱਜਦਾ ਨਹੀਂ, ਮੰਨਦਾ ਨਹੀਂ। ਮਨਮੁਖ ਦਾ ਮਨ ਜਿਹੜਾ ਬੇਮੁਖ ਰਹਿੰਦਾ ਹੈ।
ਕੂੜ ਕੂੜੇ ਗਡਾਵੈ।
ਉਹ ਜਿਹੜੇ ਕੂੜ ਬੋਲਣ ਵਾਲੇ ਉਹ ਤਾਂ ਕੂੜ ਵਿੱਚ ਹੀ ਗੱਡੇ ਰਹਿੰਦੇ, ਮਿਲੇ ਰਹਿੰਦੇ ਹੈ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਸੋ ਇਸ ਪ੍ਰਕਾਰ ਕੂੜੇ ਪੁਰਖਾਂ ਦਾ ਚਿੱਤ ਸੋ ਕੂੜਿਆਰੀ ਰੱਜੇ ਕੂੜ ਜਿਉ ਬਿਸ਼ਟਾ ਕਾ ਖਾਵੇ। ਜਿਵੇਂ ਕਾਂ ਬਿਸ਼ਟਾ ਖਾ ਕੇ ਖੁਸ਼ ਹੁੰਦੇ ਐ, ਇਉਂ ਝੂਠ ਬੋਲਣ ਵਾਲੇ ਲੋਕ ਜਿਹੜੇ ਐ ਉਹ ਕੂੜ ਬੋਲ ਬੋਲ ਕੇ ਕੂੜੇ ਪਦਾਰਥਾਂ ਦੀ ਗਡਾਵਾ ਆਪਣੇ ਚਿੱਤ ਨੂੰ ਮੇਲਦੇ ਆ, ਗਡਾਉਂਦੇ ਐ। ਕੂੜੇ ਕੂੜ ਦਾ ਥਾਂ ਕਾਣੀ ਕੁਫਰ ਗੋਏ ਕੁਫਰਾਣੇ ਪਿਆ ਦੱਜ ਸੀ। ਜਿਹੜਾ ਝੂਠ ਬੋਲਣ ਵਾਲਾ ਕੁਫਰ ਝੂਠ ਦਾ ਆਣਾ ਘਰ ਕੌਣਾ ਨਰਕ, ਨਰਕ 'ਚ ਪਏ ਉਹ ਸੜਨਗੇ। ਇਸ ਪ੍ਰਕਾਰ ਦੀ ਹਾਲਤ ਉਹਨਾਂ ਦੀ ਹੋਵੇਗੀ। ਕੂੜ ਬੋਲਣ ਵਾਲੇ ਕੂੜ ਦੇ ਵਿੱਚ ਹੀ ਗੱਡੇ ਜਾਂਦੇ ਐ, ਕਿਹੜੀਆਂ ਜੂਨਾਂ 'ਚ ਨਰਕ ਆਦਿਕਾਂ 'ਚ ਪੈਂਦੇ ਹਨ, ਮੇਲੇ ਜਾਂਦੇ ਹਨ।
ਲਾਲਚ ਛੋਡੋ ਅੰਧ
ਝੂਠੇ ਆਦਮੀਆਂ ਨੂੰ ਅੰਦਰ ਜਿਹੜੀ ਝੂਠ ਦੀ ਗੱਲ ਸੁਣਾਈ ਉਹ ਚਿੱਤ 'ਚ ਗੜਦੀ ਹੈ, ਵਸਦੀ ਹੈ, ਬਾਕੀ ਸੱਚੀ ਗੱਲ ਵਸਦੀ ਹੀ ਨਹੀਂ ਉਹਨਾਂ ਦੇ ਹਿਰਦੇ 'ਚ।
ਲਾਲਚ ਛੋਡੋ ਅੰਧੇ ਹੋ,
ਸਤਿਗੁਰੂ ਜੀ ਕਹਿੰਦੇ ਨੇ, ਹੇ ਅਗਿਆਨੀਓ, ਭੋਗਾਂ ਆਦਿਕਾਂ ਦੇ ਲਾਲਚ ਤਿਆਗ ਦਿਓ।
ਲਾਲਚ ਦੁਖ ਭਾਰੀ।
ਇਹ ਜਿਹੜਾ ਵਿਸ਼ਿਆਂ ਦਾ ਭੋਗਣਾ, ਧਨ ਆਦਿਕਾਂ ਜੋੜਨ ਦਾ ਲਾਲਚ ਹੈ, ਬੜਾ ਭਾਰੀ ਦੁੱਖ ਨਰਕ ਦਾ ਹੋਵੇਗਾ।
ਸਾਚਾ ਸਾਹਿਬ ਮਨ ਵਸੈ,
ਜੇ ਕਰਕੇ ਸੱਚਾ ਜੋ ਸਾਹਿਬ ਹੈ ਵਾਹਿਗੁਰੂ, ਉਹ ਗੁਰਾਂ ਦੁਆਰਾ ਮਨ ਦੇ ਵਿੱਚ ਵਸ ਜਾਵੇ, ਫਿਰ ਇਹ ਨਾਮ ਐਸਾ ਹੈ ਹਉਮੈ ਵੀ ਮਾਰ ਦੇਵੇਗਾ, ਵਿਸ਼ਿਆਂ ਦੀ ਬਿਉ ਵੀ ਨਿਵਰਤ ਕਰ ਦੇਵੇਗਾ।
ਹਉਮੈ ਬਿਖ ਮਾਰੀ।
ਇਸ ਨੂੰ ਜਿਨ੍ਹਾਂ ਜਿਨ੍ਹਾਂ ਦੇ ਮਨ 'ਚ ਵਸਿਆ ਹੈ ਉਹਨਾਂ ਦੀ ਦੇਹ ਦੀ ਹੰਗਤਾ ਰੂਪੀ ਦੇਹ ਜਿਹੜੀ ਆ ਮਾਰਤੀ, ਨਿਵਰਤ ਕਰ ਦਿੱਤੀ ਹੈ।
ਦੁਬਦਾ ਛੋੜ ਕੁਵਾਟੜੀ,
ਇਹ ਭਾਈ ਜਿਹੜਾ ਦੁਚਿੱਤਾ ਚਿੱਤ ਹੋਣਾ ਵੀ ਆਹ ਕਰੀਏ ਕਿ ਕਰੀਏ, ਭਜਨ ਕਰੀਏ ਕਿ ਵਿਹਾਰ ਕਰੀਏ, ਇਹ ਦੁਚਿੱਤਾ ਚਿੱਤ ਜਿਹੜਾ ਹੈ ਇਹ ਖੋਟਾ ਰਾਹ ਹੈ। ਇਹ ਖੋਟੀ ਵਾਟ ਜਿਹੜੀ ਜੂਨਾਂ ਦੀ ਵਾਟ ਹੈ, ਇਹਦੀਆਂ ਜੂਨਾਂ ਦੀ ਭਰਮਾਉਣ ਵਾਲੀ ਹੈ। ਇਸ ਦੁਬਿਧਾ ਰੂਪੀ ਖੋਟੀ ਵਾਟ ਰਸਤੇ ਦੇ ਤਾਂ ਛੱਡਣਾ ਕਰ।
ਮੂਸੋਗੇ ਭਾਈ।
ਇਹਦੇ ਵਿੱਚ ਚੱਲਣੇ ਕਰਕੇ ਭਾਈ ਸੰਚਿਤ ਕਰਮ ਜਿੰਨੇ ਹੈ ਉਹਨਾਂ ਕਰਮਾਂ ਦੇ ਫਲ ਕਰਕੇ ਫਿਰ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੋਵੋਗੇ। ਜਾਂ ਜਦੋਂ ਪਰਾਲਬਧ ਖਤਮ ਹੋ ਗਈ ਉਦੋਂ ਸਕਾਮ ਕਰਮਾਂ ਵਾਲੇ ਰਸਤੇ ਦੇ ਵਿੱਚ ਹੀ ਲੁੱਟੇ ਜਾਓਗੇ, ਜਮਦੂਤ ਲੁੱਟ ਲੈਣਗੇ ਤੁਹਾਡੇ ਤਾਈਂ, ਇੱਥੇ ਕਾਮ ਆਦਿ ਕੀ ਲੁੱਟ ਲੈਣਗੇ।
ਅਹਨਸ ਨਾਮ ਸਲਾਹੀਐ,
ਰਾਤ ਨੇ ਪਰਮੇਸ਼ਰ ਦੇ ਨਾਮ ਦੀ ਸਿਫਤ ਕਰਦੇ ਰਹੀਏ।
ਸਤਿਗੁਰ ਸਰਣਾਈ।
ਸਿਫਤ ਹੁੰਦੀ ਨਹੀਂ ਜੇ ਕਹੋ ਕਿ ਸਤਿਗੁਰੂ ਸਾਹਿਬ ਦੀ ਸ਼ਰਨ ਪਏ ਰਹੋ।
ਸਤਿਗੁਰਾਂ ਦੀ ਸ਼ਰਨ ਲੈਣੇ ਕਰਕੇ ਵਾਹਿਗੁਰੂ ਦੀ ਸਿਫਤ ਹੋ ਸਕੇਗੀ।
ਮਨਮੁਖ ਪੱਥਰ ਸੈਲ ਹੈ,
ਜਿਹੜਾ ਮਨਮੁਖ ਹੈ ਤਾਂ ਭਾਈ ਪੱਥਰ ਸੈਲ ਹੈ, ਸੈਲ ਨਾ ਖੁਸ਼ਕ ਪੱਥਰ ਦੀ ਨਿਆਈ ਹੈ ਮਨਮੁਖ ਜਿਹੜਾ ਹੈ। ਸੈਲ ਨਾ ਭਾਰੀ ਦਾ ਵੀ ਹੈ, ਮਨਮੁਖ ਪੱਥਰ ਦੀ ਨਿਆਈ ਭਾਰੀ ਸੁਭਾਅ ਵਾਲਾ ਹੈ। ਸੈਲ ਖੁਸ਼ਕ ਪੱਥਰ ਦੀਆਂ ਸਿਲਾ ਦੀ ਨਿਆਈ ਮਨਮੁਖ ਦਾ ਚਿੱਤ ਹੈ।
ਧ੍ਰਿਗ ਜੀਵਨ ਫੀਕਾ।
ਤਰਕਾਰ ਹੈ ਉਹਦਾ ਜਿਉਣਾ, ਇਹ ਫਿੱਕਾ ਹੈ, ਹਰ ਇੱਕ ਦੇ ਨਾਲ ਕੌੜਾ ਹੀ ਬੋਲਦਾ, ਬੇਰਸੀ ਵਾਲੀਆਂ ਗੱਲਾਂ ਕਰਦਾ। ਜਿੱਥੇ ਸਵਾ ਸੈਤੀ ਚ ਮਿਲਾਓ ਉਹਨੂੰ ਰਸ ਵਾਲਾ ਬਚਨ ਕਰਨਾ ਹੀ ਨਹੀਂ ਆਉਂਦਾ। ਫਿੱਕੀਆਂ ਫਿੱਕੀਆਂ ਗੱਲਾਂ ਕਰਦੇ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਉਹਨਾਂ ਦਾ ਮਨ ਤਨ ਫਿੱਕਾ ਹੋ ਰਿਹਾ ਹੈ। ਤਰਕਾਰ ਹੈ ਇਹ ਜੀਵਨ ਦਾ, ਉਹਦੇ ਜਿਉਣ ਦਾ, ਜਿਹਨੇ ਵਿਸ਼ਿਆਂ ਰੂਪੀ ਫਿੱਕੇ ਰਸ ਵਿੱਚ ਹੀ ਫਸਿਆ ਹੋਇਆ, ਫਿੱਕੇ ਬੋਲਣ ਵਿੱਚ ਹੀ।
ਜਲ ਮਹਿ ਕੇਤਾ ਰਾਖੀਐ,
ਇਹ ਜਿਵੇਂ ਪੱਥਰ ਵਿੱਚ ਰਸ ਨਹੀਂ ਹੁੰਦਾ, ਫਿੱਕਾ ਹੁੰਦਾ ਹੈ, ਇਸੇ ਪ੍ਰਕਾਰ ਪਾਣੀ ਵਿੱਚ ਕਿੰਨਾ ਚਿਰ ਪੱਥਰ ਨੂੰ ਰੱਖ ਛੱਡੀਏ
ਅਬ ਅੰਤਰ ਸੂਕਾ।
ਉਹ ਅੰਦਰੋਂ ਸੁੱਕਾ ਹੀ ਹੁੰਦਾ, ਫੇਰ ਵੀ ਅੱਗ ਨਿਕਲਦੀ ਹੈ। ਜਦੋਂ ਚੰਗਿਆੜੇ ਉਹਨੇ ਉੱਤੇ ਕੋਈ ਪੱਥਰ ਮਾਰੀਏ ਤੇ ਅੱਗ ਨਿਕਲਦੀ ਹੈ, ਚੰਗਿਆੜੇ ਨਿਕਲਦੇ ਹੈ। ਇਸੇ ਪ੍ਰਕਾਰ ਜਲ ਸ਼ਾਸਤਰ ਗਿਆਨ ਰੂਪੀ ਪਾਣੀ 'ਚ ਮਨੁੱਖ ਪੁਰਖ ਨੂੰ ਕਿੰਨਾ ਚਿਰ ਰੱਖ ਦਈਏ, ਅਬ ਹਿਰਦੇ ਅੰਦਰੋਂ ਸੁੱਕਾ ਹੈ, ਖੁਸ਼ਕ ਹੈ, ਨਿਸਰਦਕ ਹੈ, ਧਾਰਨਾ ਤੋਂ ਹੀਣਾ ਹੈ, ਈਰਖਾ ਰੂਪੀ ਅੱਗ ਹੀ ਨਿਕਲਦੀ ਉਹਦੇ ਵਿੱਚੋਂ।
ਹਰ ਕਾ ਨਾਮ ਨਿਧਾਨ ਹੈ,
ਹੇ ਭਾਈ, ਹਰੀ ਅਕਾਲ ਪੁਰਖ ਦਾ ਨਾਮ ਹੀ ਖਜ਼ਾਨਾ ਹੈ।
ਪੂਰੈ ਗੁਰ ਦੀਆ।
ਇਹ ਪੂਰਨ ਸਤਿਗੁਰੂ ਜੀ ਨੇ ਕਿਰਪਾ ਕਰਕੇ ਬਖਸ਼ ਦਿੱਤਾ ਹੈ।
ਨਾਨਕ ਨਾਮ ਨਾ ਵੀਸਰੈ,
ਮਹਾਰਾਜ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਆਪ ਦਾ ਨਾਮ ਨਾ ਵਿਸਰੇ। ਸਤਿਗੁਰੂ ਜੀ ਜਾਚ ਦੱਸਦੇ ਹਨ, ਜਿਨ੍ਹਾਂ ਨੂੰ ਨਾਮ ਨਹੀਂ ਭੁੱਲਦਾ, ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਉਹਨਾਂ ਨੂੰ ਵਿਵੇਕ ਰੂਪੀ ਮਧਾਣੀ ਦੁਆਰਾ ਆਪਦੇ ਅੰਤःਕਰਨ ਰੂਪੀ ਚਾਟੀ 'ਚ ਪਾ ਕੇ ਉਪਦੇਸ਼ ਰੂਪੀ ਦੁੱਧ ਨੂੰ ਮੱਥ ਰਿੜਕ ਕੇ ਅੰਮ੍ਰਿਤ ਬ੍ਰਹਮਾਨੰਦ ਨੂੰ ਪੀਣਾ ਕੀਤਾ ਹੈ।
ਮਥ ਅੰਮ੍ਰਿਤ ਕੀਆ।
ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ, ਵਿਸ਼ੇ ਸੁਖ ਰੂਪੀ ਲੱਸੀ ਸੰਸਾਰ ਪੀਂਦਾ ਹੈ ਤੇ ਸੰਤਾਂ ਨੂੰ ਮੱਖ ਕੇ ਮੱਥ ਕੇ ਬ੍ਰਹਮਾਨੰਦ ਰੂਪੀ ਅੰਮ੍ਰਿਤ ਨੂੰ ਪੀਣਾ ਕੀਤਾ ਹੈ, ਰਿੜਕ ਕੇ ਵਿਚਾਰ ਕੇ।
ਆਸਾ ਮਹੱਲਾ ਪਹਿਲਾ। ਚੱਲੇ ਚੱਲਣ ਹਾਰ ਵਾਟ ਵਟਾਇਆ।
ਇਹ ਭਾਈ ਸਤਿਗੁਰੂ ਜੀ ਕਹਿੰਦੇ ਹਨ, ਜਿਨ੍ਹਾਂ ਨੂੰ ਸਾਧ ਸੰਗਤ ਵੱਲੋਂ ਆਪਦਾ ਵਾਟ ਰਸਤਾ ਵਟਾ ਲਿਆ ਨਾ, ਸੰਗਤ ਨਹੀਂ ਕਰਦੇ, ਹਰ ਵਕਤ ਕੁਸੰਗਤ ਕਰਦੇ ਰਹਿੰਦੇ ਹੈ, ਉਹ ਚੱਲਣ ਵਾਲੇ ਜੀਵ ਹੋ ਕੇ ਜੂਨਾਂ ਵਿੱਚ ਚੱਲਦੇ ਹੈ, ਵਾਰ-ਵਾਰ ਚੁਰਾਸੀ ਲੱਖ ਜੂਨ ਵਿੱਚ ਹੀ ਚੱਲਣ ਵਾਲੇ ਹੋ ਕੇ ਘੁੰਮਦੇ ਫਿਰਦੇ ਹੈ, ਕਦੇ ਉਹ ਮੁਕਤ ਨਹੀਂ ਹੁੰਦੇ।
ਅਤੇ ਜਿਨ੍ਹਾਂ ਨੂੰ ਸਾਧ ਸੰਗਤ ਜੀ ਕੁਸੰਗਤ ਦਾ ਵਾਟ ਰਸਤਾ ਵਟਾ ਲਿਆ, ਉਹ ਚੱਲਣ ਵਾਲੇ ਹੋ ਕੇ ਸੱਚਖੰਡ ਨੂੰ ਚੱਲੇ ਹੈ। ਉਹ ਆਵਾਗੌਣ ਤੋਂ ਰਹਿਤ ਹੋਣਗੇ। ਉਹਨਾਂ ਜੰਮਣ ਮਰਨ ਦੀਆਂ ਜੂਨਾਂ ਦੇ ਵਾਟ ਰਸਤੇ ਨੂੰ ਵਟਾ ਲਿਆ ਹੈ। ਚੱਲਣ ਵਾਲੇ ਹੋ ਕੇ ਉਹ ਸਤਿਗੁਰੂ ਦੇ ਉਪਦੇਸ਼ ਦੁਆਰਾ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਵਿੱਚ ਚਲੇ ਗਏ, ਪਹੁੰਚ ਗਏ ਹਨ। ਅਬ ਤੋਂ ਜਾ ਚੜੇ ਸਿੰਘਾਸਨ ਮਿਲੇ ਸਾਰਗ ਪਾਨੀ, ਰਾਮ ਕਬੀਰਾ ਏਕ ਭਏ ਹੈ ਕੋਈ ਨ ਸਕੇ ਪਛਾਨੀ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਜਿਹੜੇ ਗੁਰਾਂ ਦੇ ਉਪਦੇਸ਼ ਵਾਲੇ ਨਾਲ ਚੱਲਣ ਵਾਲੇ ਹੋਏ ਗੁਰਮਤਿ ਦੇ ਅੰਦਰ, ਉਹਨਾਂ ਨੇ ਜੰਮਣ ਮਰਨ ਦੇ ਵਾਟ ਨੂੰ ਮਿਟਾ ਲਿਆ ਹੈ।
ਧੰਦ ਪਿੱਟੇ ਸੰਸਾਰ ਸੱਚ ਨਾ ਭਾਇਆ,
ਅਤੇ ਜਿਹੜੇ ਸੰਸਾਰੀ ਲੋਕ ਹੈ ਉਹ ਤਾਂ ਧੰਦਿਆਂ ਵਾਸਤੇ ਪਿੱਟਦੇ ਆ, ਸਿਆਪੇ ਕਰਦੇ ਵੀ ਮੇਰਾ ਆਹ ਧੰਦਾ ਨਹੀਂ ਪੂਰਾ ਹੋਇਆ, ਮੇਰਾ ਆਹ ਧੰਦਾ ਨਹੀਂ ਪੂਰਾ ਹੋਇਆ, ਉਹ ਪਿੱਟਦੇ ਰਹਿੰਦੇ ਜਿਵੇਂ ਮਾਈਆਂ ਸਿਆਪਾ ਕਰਦੀਆਂ। ਸਾਰੇ ਸੰਸਾਰ ਦੀ ਇਹ ਹਾਲਤ ਹੈ।
ਸੱਚ ਨਾ ਭਾਇਆ।
ਜਿਨ੍ਹਾਂ ਨੂੰ ਸੱਚਾ ਨਾਮ ਭਾਈ ਚੰਗਾ ਨਹੀਂ ਲੱਗਾ, ਉਹ ਧੰਦਿਆਂ ਦੇ ਵਿੱਚ ਪਿੱਟਦੇ ਰੋਂਦੇ ਹਨ, ਸਿਆਪੇ ਕਰਦੇ ਹਨ।
ਕਿਆ ਭਵੀਐ ਕਿਆ ਢੂੰਡੀਐ,
ਸਾਹਿਬ ਕਹਿੰਦੇ ਨੇ, ਹੇ ਭਾਈ, ਕੀ ਤੀਰਥਾਂ ਤੇ ਭੌਂਦੇ ਫਿਰੀਏ ਤੇ ਕੀ ਬਣਾ ਖੰਡਾਂ 'ਚ ਭਾਲਦੇ ਫਿਰੀਏ।
ਗੁਰ ਸ਼ਬਦ ਦਿਖਾਇਆ।
ਸਤਿਗੁਰੂ ਸਾਹਿਬ ਦੇ ਸ਼ਬਦ ਨੇ ਅੰਦਰੋਂ ਹੀ ਵਾਹਿਗੁਰੂ ਦਾ ਸਰੂਪ ਪ੍ਰਗਟ ਕਰਕੇ ਵਿਖਾ ਦਿੱਤਾ ਹੈ, ਮਿਹਰ ਕੀਤੀ ਹੈ। ਕਿਆ ਭਵੀਏ ਤੀਰਥਾਂ ਦੇ ਉੱਤੇ ਤੇ ਕੀ ਢੂੰਡਾਂ ਕਰੀਏ ਮਧੂ ਬਣ ਬਿੰਦਰਾ ਬਣਾ 'ਚ ਜਾ ਕੇ। ਕਿਆ ਭਵੀਏ ਬਾਣ ਪ੍ਰਸਤੀ ਹੋ ਕੇ ਬਣਾ 'ਚ ਕੀ ਭੌਂਦੇ ਫਿਰੀਏ ਤੇ ਕਿਆ ਢੂੰਡਾਂ ਕਰੀਏ ਜੋਗੀ ਬਣ ਕੇ ਅੰਦਰਲੀਆਂ ਨਾੜਾਂ ਨੂੰ ਸੋਧਣਾ ਅਤੇ ਇੜਾ ਪਿੰਗਲਾ ਔਰ ਸੁਖਮਨਾ ਆਦਿਕਾਂ ਦੁਆਰਾ ਦਸਵੇਂ ਦਵਾਰ ਦੇ ਵਿੱਚ ਬ੍ਰਹਮਰੰਦਰ ਨਾੜੀ ਨੂੰ ਭੰਨ ਕੇ ਬ੍ਰਹਮ ਲੋਕ ਦੀ ਪ੍ਰਾਪਤੀ ਰੂਪ ਦੀ ਢੂੰਡ ਕੀ ਕਰੀਏ। ਨਾਸਵੰਤੀ ਬ੍ਰਹਮਪੁਰੀ ਨੇ ਵੀ ਨਾਸ ਹੀ ਹੋ ਜਾਣਾ ਹੈ। ਕਿਆ ਭਵੀਐ ਕਿਆ ਢੂੰਡੀਐ, ਕੀ ਭੌਂਦੇ ਫਿਰੀਏ ਚੁਰਾਸੀ ਲੱਖ ਜੂਨ ਵਿੱਚ ਤੇ ਕੀ ਢੂੰਡੀਏ ਵੇਦ ਸ਼ਾਸਤਰਾਂ ਦੇ ਕਰਮ ਕਾਂਡ ਨੂੰ।
ਗੁਰ ਸ਼ਬਦ ਦਿਖਾਇਆ।
ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਵਾਹਿਗੁਰੂ ਦਾ ਸਰੂਪ ਪ੍ਰਗਟ ਕਰਕੇ ਦਿਖਾਤਾ ਹੈ ਉਪਦੇਸ਼ ਨੇ।
ਮਮਤਾ ਮੋਹ ਵਿਸਰਜਿਆ,
ਜਿਹੜੀ ਮਮਤਾ ਸੀ ਪਦਾਰਥਾਂ ਦੀ ਤੇ ਮੋਹ ਸੀ ਸਰੀਰਾਂ ਦਾ, ਇਹ ਵਿਸਰਜਿਆ ਵਿਦਿਆ ਕਰਤਾ ਮਹਾਰਾਜ ਦੀ ਕਿਰਪਾ ਕਰਕੇ।
ਆਪਣੇ ਘਰ ਆਇਆ।
ਆਪਣੇ ਘਰ ਤੁਰੀਆ ਪਦ ਰੂਪੀ ਘਰ ਵਿੱਚ, ਆਪਣੇ ਘਰ ਸਤਸੰਗਤ ਦੇ ਵਿੱਚ ਆ ਗਏ। ਉਸ ਪਰਮੇਸ਼ਰ ਦਾ ਜਿਹੜਾ ਆਪਣਾ ਨਿਜ ਘਰ ਮੇਰੋ ਸਾਧ ਸੰਗਤ ਹੈ ਨਾਰਦ ਮੋਨੋ, ਆਪਣਾ ਘਰ ਮਹਾਰਾਜ ਦਾ ਸਤਸੰਗਤ ਹੈ। ਆਪਣੇ ਵਾਹਿਗੁਰੂ ਦੇ ਘਰ ਵਿੱਚ ਆ ਗਏ, ਆਪਣੇ ਘਰ ਆਪਣੇ ਘਰ ਤੁਰੀਆ ਪਦ ਦੇ ਵਿੱਚ ਆ ਕੇ ਸਥਿਤ ਹੋ ਗਿਆ ਹੈ। ਇਹ ਸਰੀਰ ਨੂੰ ਆਪਣਾ ਘਰ ਜਾਣ ਕੇ ਉਸ ਮਹਾਂਪੁਰਖ ਦੇ ਹਿਰਦੇ 'ਚ ਪਰਮੇਸ਼ਰ ਆ ਸੁਖਿਆਤ ਹੋਇਆ ਹੈ।
ਰਹਾਉ ਸੱਚ ਮਿਲੈ ਸਚਿਆਰ,
ਇਹ ਭਾਈ ਸੱਚ ਦੀ ਕਮਾਈ ਕਰਨ ਵਾਲੇ ਜਿਹੜੇ ਹਨ, ਉਹਨਾਂ ਨੂੰ ਸੱਚਾ ਪਾਤਸ਼ਾਹ ਮਿਲ ਜਾਂਦਾ ਹੈ।
ਸੱਚਾ ਸਰਵਣ ਜਿਨ੍ਹਾਂ ਨੂੰ ਗੁਰਾਂ ਦੁਆਰਾ ਪ੍ਰਾਪਤ ਹੁੰਦਾ ਹੈ, ਫਿਰ ਉਹ ਸੱਚੇ ਦੇ ਮੰਨਣ ਵਿੱਚ ਮਿਲਦੇ ਹੈ। ਜੋ ਸੱਚੇ ਦੇ ਮੰਨਣ ਦੁਆਰਾ ਸੱਚੇ ਦੀ ਕਮਾਈ ਵਿੱਚ, ਨਿਧਿਆਸਨ ਵਿੱਚ ਮਿਲਦੇ ਹੈ, ਉਹਨਾਂ ਨੂੰ ਸੱਚ ਸਰੂਪ ਦੀ ਆਰ ਪ੍ਰਾਪਤੀ ਹੁੰਦੀ ਹੈ।
ਕੂੜ ਨਾ ਪਾਈਐ।
ਸਤਿਆਰ ਪੁਰਖਾਂ ਦੀ ਸੰਗਤ ਕਰਕੇ ਸੱਚਾ ਮਿਲਦਾ ਹੈ। ਕੂੜ ਨਾ ਪਾਈਏ, ਕੂੜੇ ਪੁਰਖਾਂ ਦੀ ਸੰਗਤ ਕਰਕੇ ਸੱਚ ਸਰੂਪ ਨੂੰ ਨਹੀਂ ਪਾਈਦਾ। ਇਹ ਕੂੜਿਆਂ ਦੀ ਸੰਗਤ ਕਰਕੇ ਤਾਂ ਕੂੜੇ ਝੂਠ ਹੀ ਪਾਈਦਾ ਹੈ। ਕੂੜ ਬੋਲਣੇ ਕਰਕੇ ਸਚਿਆਰ ਨਹੀਂ ਬਣੀਦਾ ਤੇ ਨਾ ਸੱਚ ਦੀ ਪ੍ਰਾਪਤੀ ਹੁੰਦੀ ਹੈ।
ਸੱਚੇ ਸਿਉ ਚਿਤ ਲਾਏ,
ਜੇ ਭਾਈ ਸੱਚੇ ਵਾਹਿਗੁਰੂ ਦੇ ਨਾਲ ਚਿੱਤ ਨੂੰ ਜੋੜ ਲਈਏ, ਫੇਰ ਮੁੜ ਕੇ ਜੂਨਾਂ 'ਚ ਨਹੀਂ ਆਉਣਾ ਪੈਂਦਾ, ਮੁਕਤ ਹੋ ਜਾਈਦਾ ਹੈ।
ਬਹੁੜ ਨਾ ਆਈਐ। ਮੋਇਆ ਕਉ ਕਿਆ ਰੋਵਹੁ,
ਇਹ ਭਾਈ ਮਰਿਆਂ ਨੂੰ ਕੀ ਰੋਂਦੇ ਹੋ ਤੁਸੀਂ?
ਰੋਏ ਨਾ ਜਾਣਹੂ।
ਉਹ ਤਾਂ ਤੁਹਾਡੇ ਰੋਣ ਨੂੰ ਜਾਣਦੇ ਨਹੀਂ, ਖਬਰਾਂ ਕਰਮਾਂ ਦੇ ਮਾਰੇ ਕਿਹੜੀ ਜੂਨ 'ਚ ਜਾ ਕੇ ਪ੍ਰਾਪਤ ਹੋਏ ਹੈ। ਤੁਸੀਂ ਰੋ ਰੋ ਕੇ ਲੋਕਾਂ ਨੂੰ ਵਿਖਾ ਰਹੇ ਹੋ। ਮੋਇਆਂ ਕੋ ਕਿਆ ਰੋ, ਮਰਿਆਂ ਨੂੰ ਜਿਹੜੇ ਪਰਮਾਰਥ ਵੱਲੋਂ ਮਰ ਗਏ ਹੈ ਉਹਨਾਂ ਨੂੰ ਕੀ ਰੋਣ ਰੋਂਦੇ ਹੋ ਤੁਸੀਂ? ਉਹ ਰੋਣ ਹੀ ਨਹੀਂ ਜਾਣਦੇ ਹੋ। ਅਗਿਆਨ ਵੀ ਜਿਹੜੇ ਮਰ ਗਏ ਹੈ ਉਹਨਾਂ ਵਾਸਤੇ ਕੀ ਰੋ ਕੇ ਲੈਣਾ ਹੈ ਤੁਸੀਂ?
ਰੋਵਹੁ ਸੱਚ ਸਲਾਹਿ,
ਜੇ ਤੁਸੀਂ ਰੋਣਾ ਤਾਂ ਤੁਸੀਂ ਕਹੋ ਵੀ ਹੁਣ ਤਾਈਂ ਸੱਚੇ ਪਾਤਸ਼ਾਹ ਦੀ ਸਾਥੋਂ ਸਿਫਤ ਨਹੀਂ ਹੋਈ, ਸਾਡੀ ਸਾਰੀ ਜ਼ਿੰਦਗੀ ਐਵੇਂ ਗੁਜ਼ਰ ਗਈ। ਇਉਂ ਦੋ ਟੇਪਾਂ ਅੱਖਾਂ ਵਿੱਚੋਂ ਸਿੱਟੋ ਤੇ ਇਸ ਪ੍ਰਕਾਰ ਤੁਹਾਡਾ ਰੋਣਾ ਸਫਲਾ ਹੋਵੇਗਾ। ਇਹ ਸੱਚ ਦੇ ਸਲਾਹੁਣ ਵਿੱਚ ਰੋਵੋ, ਯਤਨ ਕਰੋ, ਸੱਚੇ ਦੀ ਸਿਫਤ ਸੱਚ ਹੁਕਮ ਨੂੰ ਪਛਾਣਨਾ ਕਰੋ।
ਹੁਕਮ ਪਛਾਣਹੂ।
ਜਦ ਭਾਣੇ 'ਚ ਚੱਲੋਗੇ ਉਦੋਂ ਸਿਫਤ ਪਰਮੇਸ਼ਰ ਦੀ ਹੋਵੇਗੀ ਤੁਹਾਡੇ ਪਾਸੋਂ। ਇਉਂ ਰੋਵੋ ਭਾਈ, ਯਤਨ ਕਰੋ ਸੱਚੇ ਦੇ ਸਲਾਹੁਣ ਵਾਸਤੇ ਤੇ ਹੁਕਮ ਨੂੰ ਪਛਾਣਨਾ ਕਰੋ ਹੂ ਨਿਸ਼ਚੈ ਕਰਕੇ, ਫਿਰ ਸੱਚੇ ਦੀ ਸਿਫਤ ਹੋਵੇਗੀ। ਭਾਣੇ ਵਿੱਚ ਚੱਲਣਾ ਕਰੋ।
ਹੁਕਮੀ ਵਜਹੁ ਲਿਖਾਏ,
ਇਹ ਜਿੰਨੇ ਜੀਵ ਹੈ ਪਰਮੇਸ਼ਰ ਦੇ ਹੁਕਮ ਅਨੁਸਾਰ ਵਜੋਂ ਪਰਾਲਬਧ ਰੂਪੀ ਰੋਜ਼ੀਨਾ ਲਿਖਾ ਕੇ ਆਏ ਹੈ। ਜਿੰਨੀ ਜਿੰਨੀ ਕਿਸੇ ਦੀ ਉਮਰ ਹੈ, ਜਿੰਨਾ ਸੁੱਖ ਭੋਗਣਾ ਹੈ, ਜਿੰਨਾ ਜਿਉਣਾ ਹੈ, ਜਿੰਨਾ ਦੁਨੀਆ ਜਸ ਲੈਣਾ ਹੈ, ਅਪ ਜਸ ਲੈਣਾ ਹੈ, ਇਹ ਹੁਕਮ ਦੁਆਰਾ ਵਜੋਂ ਦਰਮਾਹਾ, ਤਰਮਾਹੇ ਦਾ ਨਾਂ ਹੁੰਦਾ ਰੋਜ਼ੀਨਾ, ਪਰਾਲਬਧ ਰੂਪੀ ਰੋਜ਼ੀਨਾ ਸਾਰੇ ਲਿਖਾ ਕੇ ਆਏ ਹਨ।
ਆਇਆ ਜਾਣੀਐ।
ਆਇਆ ਹੋਇਆ ਜੀਵ ਸੰਸਾਰ 'ਚ ਜਾਣਿਆ ਜਾਂਦਾ ਹੈ, ਉਹ ਜਾਣਿਆ ਜਾਂਦਾ ਹੈ ਜਿਹੜਾ ਸਤਸੰਗਤ ਦੇ ਵਿੱਚ ਆਇਆ ਹੈ, ਜਿਹੜਾ ਪਰਮਾਰਥ ਦੇ ਰਸਤੇ ਵਿੱਚ ਆਇਆ ਹੈ, ਜਿਹੜਾ ਗੁਰਾਂ ਦੀ ਸ਼ਰਨ ਵਿੱਚ ਆਇਆ ਹੋਇਆ ਹੈ, ਉਹ ਜਾਣਿਆ ਗਿਆ। ਸਮਝੋ ਮਨੁੱਖਾ ਜਨਮ ਧੰਨ ਹੈ ਉਹਦਾ ਆਉਣਾ।
ਲਾਹਾ ਪੱਲੇ ਪਾਏ,
ਜਿਹੜਾ ਭਾਈ ਗੁਰਾਂ ਦੇ ਉਪਦੇਸ਼ ਦੁਆਰਾ ਲਾਹਾ ਪਰਮੇਸ਼ਰ ਦੇ ਨਾਮ ਦਾ ਪੱਲਾ ਆਪਣੇ ਹਿਰਦੇ ਰੂਪੀ ਪੱਲੇ ਚੰਤਾ ਕਰਨ ਚ ਪਾ ਲਵੇ, ਧਾਰਨ ਕਰ ਲਵੇ, ਉਹ ਸਮਝ ਲਓ ਪਰਮੇਸ਼ਰ ਦੇ ਹੁਕਮ ਨੂੰ ਸਿਆਣਨ ਵਾਲਾ ਹੈ।
ਹੁਕਮ ਸਿਆਣੀਐ।
ਬਾਕੀਆਂ ਨੂੰ ਹੁਕਮ ਦੀ ਪਛਾਣ ਹੀ ਨਹੀਂ ਕੀਤੀ, ਸਾਰੇ ਬੇਮੁਖ ਹਨ ਬਾਕੀ, ਕਿਉਂਕਿ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਹੁਕਮ ਦੁਆਰਾ ਹੁਕਮੀ ਨੂੰ ਪਛਾਣੀਦਾ ਹੈ।
ਹੁਕਮੀ ਪੈਧਾ ਜਾਏ।
ਜਿਹੜਾ ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇਸੇ ਪ੍ਰਕਾਰ ਹੁਕਮ ਨੂੰ ਮੰਨ ਕਰਕੇ ਜਸ ਰੂਪੀ ਸਿਰੋਪਾਉ ਪਾ ਕੇ ਪੈਦਾ ਜਾਏ, ਸਿਰੋਪਾਉ ਭਗਤ ਸਿਰਪਾਉ ਦਿਓ ਪ੍ਰਭੂ ਆਪਣੇ, ਭਗਤੀ ਰੂਪ ਸਿਰੋਪਾਉ ਕਰਕੇ ਪਹਿਨਾਇਆ ਜਾਂਦਾ ਹੈ।
ਦਰਗਹਿ ਭਾਣੀਏ
ਉਹ ਦਰਗਾਹ ਵਿੱਚ ਭਾਈ ਭਾਣੀਏ ਭਾ ਜਾਂਦੇ ਹਨ, ਜੋ ਦਰਗਾਹ ਦੇ ਭਾਣੇ ਨੂੰ ਮੰਨਦੇ ਹੈ। ਦਰ ਅੰਦਰ ਜੋ ਗਏ ਜਗ੍ਹਾ ਤੁਰਿਆ ਪਦ, ਉਸ ਦੇ ਵਿੱਚ ਇਹ ਭਾਣੀਏ ਭਾ ਗਏ ਹਨ।
ਹੁਕਮੇ ਹੀ ਸਿਰ ਮਾਰ।
ਹੇ ਭਾਈ ਪੜ੍ਹਦੇ ਸਾਰੀ ਤੁਕ।
ਬੰਦ ਰਵਾਣੀਏ।
ਜਿਹੜੇ ਸਾਧ ਸੰਗਤ ਜੀ ਮੰਦ ਕਰਮ ਕਰਦੇ ਹੈ, ਔਰ ਬਾਣੀਆਂ ਨਾ ਰੱਬ ਦਾ ਹੈ, ਰੱਬ ਦੇ ਬੰਦ ਨਾਲ ਬੰਦੀ ਖਾਨੇ 'ਚ ਪਾਏ ਜਾਂਦੇ ਹੈ, ਪਰਮੇਸ਼ਰ ਉਹਨੂੰ ਜੇਲ੍ਹ 'ਚ ਪਾ ਦਿੰਦਾ ਹੈ ਤੇ ਹੁਕਮ ਦੁਆਰਾ ਫਿਰ ਉਹਨਾਂ ਦੇ ਸਿਰ ਤੇ ਔਗਣ ਕਰਨੇ ਕਰਕੇ ਮਾਰ ਪੈਂਦੀ ਹੈ, ਕੁੱਟ ਪੈਂਦੀ ਹੈ। ਬੰਦਰ ਬਾਣੀ ਹੈ, ਜਿਨ੍ਹਾਂ ਨੂੰ ਬਾਂਦਰਾਂ ਵਾਲੀ ਆਦਤ ਹੈ, ਬਾਂਦਰ ਜਿਹੜੇ ਹੈ ਵਿਕਾਰਾਂ ਨੂੰ ਭੋਗਦੇ ਹੈ, ਚੰਚਲਤਾਈ ਕਰਦੇ ਹੈ। ਜਿਹੜੇ ਚੰਚਲਤਾਈ ਬਾਂਦਰਾਂ ਨੂੰ ਕਰਦੇ ਰਹਿੰਦੇ ਆ ਨਾ ਹਰ ਵਕਤ, ਉਹਨਾਂ ਨੂੰ ਹੁਕਮ ਦੁਆਰਾ ਸਿਰ ਦੇ ਉੱਤੇ ਮਾਰ ਹੀ ਪੈਂਦੀ, ਕੁੱਟ ਪੈਂਦੀ ਹੈ, ਉਹਨਾਂ ਨੂੰ ਛੁਟਕਾਰਾ ਨਹੀਂ ਕਿਸੇ ਪ੍ਰਕਾਰ ਹੋ ਸਕਦਾ। ਦੂਸਰਾ ਬਾਂਦਰ ਬਾਣੀ ਹੈ, ਰੱਬ ਦੇ ਬੰਦੇ ਜਿਹੜੇ ਜਮਦੂਤ ਹੈ, ਉਹਨਾਂ ਨੂੰ ਵਾਹਿਗੁਰੂ ਦੇ ਹੁਕਮ ਅਨੁਸਾਰ ਸਿਰ ਤੇ ਮਾਰ ਪਾਉਂਦੇ, ਕੁੱਟ ਪੈਂਦੀ ਹੈ।
ਲਾਹਾ ਸਚ ਨਿਆਉ।
ਭਾਈ ਸੱਚੇ ਨਾਮ ਜਪਣੇ ਕਰਕੇ ਨਿਆਂ ਦੀ ਗੱਲ ਹੈ, ਫੇਰ ਲਾਹਾ ਹੁੰਦਾ ਹੈ।
ਮਨ ਵਸਾਈਐ।
ਜੇ ਮਨ 'ਚ ਸੱਚੇ ਨਾਮ ਨੂੰ ਵਸਾ ਲਈਏ, ਫੇਰ ਕਾਮ ਕ੍ਰੋਧ ਆਦਿਕ ਮਿਟ ਜਾਂਦੇ ਹੈ ਤੇ ਸੱਚਾ ਨਾਮ ਵਸਣੇ ਕਰਕੇ ਨਿਆਂ ਦੀ ਗੱਲ ਹੈ, ਬਖਸ਼ੇ ਜਾਂਦੇ ਹਨ।
ਲਿਖਿਆ ਪੱਲੇ ਪਾਇ,
ਨਿਆਂ ਨਿਰਣਾ ਕਰਕੇ ਮਨ ਸੱਚੇ ਨੂੰ ਵਸਾਈਏ, ਇਹ ਨਿਆਂ ਹੈ, ਸੱਚ ਦੀ ਪ੍ਰਾਪਤੀ ਨੂੰ ਲਾਹਾ ਲਈਏ।
ਲਿਖਿਆ ਪੱਲੇ ਪਾਏ।
ਜੋ ਸਾਰਿਆਂ ਵੇਦ ਸ਼ਾਸਤਰਾਂ ਲਿਖਿਆ ਹੈ ਕਿ ਮਨੁੱਖਾ ਜਨਮ ਜਿਹੜਾ ਹੈ, ਨਰ ਚੇਤਨ ਚੇਤਨ ਹੇਤ ਦਿਓ, ਨਾ ਭੋਗਨ ਹੇਤ ਜਗਦੀਸ਼ ਦਿਓ। ਇਹ ਪਰਮੇਸ਼ਰ ਨੂੰ ਚੇਤਨ ਕਰਨ ਵਾਸਤੇ ਮਨੁੱਖਾ ਜਨਮ ਦਿੱਤਾ ਹੈ, ਭੋਗਾਂ ਨੂੰ ਭੋਗਣ ਵਾਸਤੇ ਨਹੀਂ ਦਿੱਤਾ। ਸਾਰੀਆਂ ਜੂਨਾਂ 'ਚ ਭੋਗ ਜੀ ਭੋਗਦੇ ਹੈ। ਇਸ ਕਰਕੇ ਜੋ ਲਿਖਿਆ ਵੇਦ ਸ਼ਾਸਤਰਾਂ ਨੇ, ਇਸ ਉਪਦੇਸ਼ ਨੂੰ ਪੱਲੇ 'ਚ ਪਾ ਲਈਏ, ਧਾਰਨ ਕਰ ਲਈਏ ਤੇ ਗਰਵ ਹੰਕਾਰ ਨਾ ਕਰੀਏ ਆਪਦੇ ਗੁਣਾਂ ਦਾ, ਰੂਪ ਦਾ, ਵਿੱਦਿਆ ਦਾ, ਧਨ ਦਾ।
ਗਰਭ ਵੰਜਾਈਐ।
ਇਹ ਸਾਰੇ ਗਰਵ ਨੂੰ ਵੰਜਾਈਏ, ਗਵਾ ਦਈਏ, ਅੰਦਰੋਂ ਮੇਟ ਦਈਏ। ਲਿਖਿਆ ਜੋ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਨਾਮ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮ ਮੰਨਣਾ ਉਹਦਾ ਰਜਾ ਹੈ, ਰਜਾਈ ਦੇ ਹੁਕਮ ਚੱਲਣਾ ਹੈ। ਇਸ ਨੂੰ ਲਿਖੇ ਹੋਏ ਉਪਦੇਸ਼ ਨੂੰ ਪੱਲੇ ਹਿਰਦੇ 'ਚ ਪਾ ਲਈਏ, ਧਾਰਨ ਕਰ ਲਈਏ ਤੇ ਗਰਵ ਹੰਕਾਰ ਨੂੰ ਸਾਰੇ ਨੂੰ ਵੰਜਾਈਏ, ਗਵਾ ਦਈਏ, ਤਾਂ ਨਿਹਾਲ ਹੋਈਦਾ। ਲਿਖਿਆ ਜੋ ਹੈ ਜੋ ਸਾਰਿਆਂ ਨੂੰ ਲਿਖਿਆ ਹੈ ਕਿ ਮਨੁੱਖਾ ਜਨਮ 'ਚ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਉਹ ਗੁਰਾਂ ਦਾ ਉਪਦੇਸ਼ ਵੇਦ ਸ਼ਾਸਤਰੀ ਜੀ ਨੂੰ ਕਹਿੰਦੇ ਗੁਰਾਂ ਦੁਆਰਾ ਆਪਣੇ ਅੰਤःਕਰਨ ਰੂਪੀ ਕਾਗਜ਼ ਦੇ ਉੱਤੇ ਜਿਨ੍ਹਾਂ ਲਿਖ ਲਿਆ ਹੈ, ਪੱਲੇ ਉਹਨਾਂ ਨੇ ਆਤਮ ਆਨੰਦ ਰੂਪੀ ਲਾਭ ਨੂੰ ਪੱਲੇ ਪਾਉਣਾ ਕੀਤਾ ਹੈ।
ਗਰਭ ਵੰਜਾਈਐ।
ਉਹ ਹੰਕਾਰ ਨਹੀਂ ਕਰਦੇ ਦੇਹ ਦਾ, ਗਰਵ ਹੰਕਾਰ ਨੂੰ ਵੰਜਾਈਏ ਗੁਆ ਦਿੱਤਾ ਹੈ। ਜਿਹੜੇ ਗਰਵ ਕਰਦੇ ਉਹ ਆਪਣੇ ਆਪ ਨੂੰ ਗੁਆ ਜਾਂਦੇ ਐ।
ਮਨ ਮੁਖੀਆ ਸਿਰ ਮਾਰ।
ਜਿਹੜੇ ਮਨਮੁਖੀਆਂ ਇਸਤਰੀਆਂ ਦੀ ਨਿਆਈ ਮਨਮੁਖ ਲੋਕ ਹਨਗੇ, ਮਨਮੁਖ ਇਸਤਰੀਆਂ ਦੀ ਨਿਆਈ ਜਿਹੜੇ ਜੀ ਰੂਹਾਂ ਮਨਮੁਖ ਹਨਗੀਆਂ, ਉਹਨਾਂ ਸਿਰ ਦੇ ਉੱਤੇ ਹਰ ਵਕਤ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ ਮਾਰ ਪਈ ਰਹਿੰਦੀ ਹੈ। ਜਮਦੂਤਾਂ ਦੀ ਸਿਰ ਤੇ ਮਾਰ ਪੈਂਦੀ ਹੈ, ਰਾਜ ਦੰਡ, ਲੋਕ ਦੰਡ ਆਦਿਕ ਬਣੇ ਰਹਿੰਦੇ ਹੈ।
ਬਾਦ ਖਪਾਈਐ।
ਉਹ ਤਾਂ ਆਪਣੇ ਜਨਮ ਨੂੰ ਬਾਅਦ ਵਿਅਰਥ ਹੀ ਖਪਾ ਜਾਂਦੇ ਹੈ, ਨਿਸਫਲੀ ਝਗੜਿਆਂ 'ਚ ਪਾ ਕੇ ਗੁਆ ਜਾਂਦੇ ਹੈ। ਵਾਦ ਵਾਵੇ ਦੇ ਨਾਲ ਵਿਅਰਥ ਦਾ ਵਾਚਕ ਸਮਝਣਾ, ਜੇ ਬਾਦ ਹੋਵੇ ਨਾ ਬੱਬੇ ਨਾਲ, ਫਿਰ ਝਗੜਿਆਂ ਦਾ ਵਾਚਕ ਸਮਝ ਲਿਓ।
ਠੱਗ ਮੁੱਠੀ ਕੂੜਿਆਰ।
ਠੱਗ ਮੁੱਠੀ ਕੂੜਿਆਰ, ਕੂੜ ਝੂਠ ਬੋਲਣ ਵਾਲੀ ਜਿਹੜੀ ਹੈ, ਹਰ ਵਕਤ ਜਿਹਨੂੰ ਝੂਠ ਬੋਲਣ ਦੀ ਆਦਤ ਹੈ, ਉਹ ਕਾਮ ਕ੍ਰੋਧ ਰੂਪੀ ਠੱਗਾਂ ਨੇ, ਸਬਰ ਸੁਖਾ ਸਰੂਪ ਰੂਪੀ ਠੱਗਾਂ ਨੂੰ ਲੁੱਟ ਲਈ ਹੈ। ਕੂੜਿਆਰ ਝੂਠ ਬੋਲਣ ਵਾਲੀ ਅੰਤ ਨੂੰ ਬੰਨ ਕੇ ਪਰਲੋਕ ਨੂੰ ਜਮਦੂਤ ਚਲਾ ਦਿੰਦੇ ਹੈ, ਤੋਰ ਲਈ ਦੀ ਹੈ ਜੂਨਾਂ 'ਚ।
ਬੰਨ ਚਲਾਈਐ। ਸਾਹਿਬ ਹਿਰਦੈ ਵਸਾਏ।
ਜੇ ਸਾਹਿਬ ਅਕਾਲ ਪੁਰਖ ਨੂੰ ਭਾਈ ਹਿਰਦੇ 'ਚ ਵਸਾਉਣਾ ਕਰੀਏ, ਫੇਰ ਨਹੀਂ ਕਦੇ ਪਸ਼ਚਾਤਾਪ ਹੋਵੇਗਾ, ਫੇਰ ਮੁਕਤ ਹੋ ਜਾਵਾਂਗੇ।
ਨਾ ਪਛੋਤਾਵਹੀ। ਗੁਨਾਹ ਬਖਸ਼ਣਹਾਰ।
ਜੇ ਸਾਹਿਬ ਨੂੰ ਵਿੱਚ ਨਾ ਵਸਾਵਾਂਗੇ ਤਾਂ ਫਿਰ ਪਛਤਾਪ ਹੀ ਪੱਲੇ ਰਹੇਗਾ, ਹਰ ਵਕਤ ਪਛਤਾਵਾ ਹੀ ਬਣਿਆ ਰਹੇਗਾ।
ਗੁਨਾਹ ਬਖਸ਼ਣਹਾਰ।
ਮੇਰਾ ਵਾਹਿਗੁਰੂ ਗੁਨਾਹਾਂ ਨੂੰ ਬਖਸ਼ਣ ਵਾਲਾ ਹੈ, ਪਰ ਗੁਨਾਹ ਕਿਹਦੇ ਬਖਸ਼ੇ ਜਾਣਗੇ?
ਸ਼ਬਦ ਕਮਾਵਹੀ।
ਜਿਹੜੇ ਔਗਣਾਂ ਨੂੰ ਛੱਡ ਕੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨਗੇ, ਉਹਨਾਂ ਦੇ ਗੁਨਾਹਾਂ ਨੂੰ ਪਰਮੇਸ਼ਰ ਬਖਸ਼ਣ ਵਾਲਾ ਹੈ, ਉਹਨਾਂ ਨੂੰ ਬਖਸ਼ ਲਏਗਾ।
ਨਾਨਕ
ਜਿਹੜਾ ਸ਼ਬਦ ਨਾ ਕਮਾਵੇ ਤੇ ਕਹੇ ਜੀ ਮੇਰੇ ਗੁਨਾਹ ਬਖਸ਼ ਲਓ, ਉਹ ਮਸ਼ਕਰੀਆਂ ਕਰਦਾ, ਹੁਕਮ ਨੂੰ ਨਹੀਂ ਮੰਨਦਾ ਹੈ। ਸੋ ਸ਼ਬਦ ਨੂੰ ਕਮਾਵੇ ਤਾਂ ਗੁਨਾਹਾਂ ਨੂੰ ਬਖਸ਼ਣ ਵਾਲਾ ਬਖਸ਼ ਲੈਂਦਾ।
ਨਾਨਕ ਮੰਗੈ ਸੱਚ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਦੁਆਰਾ, ਹੇ ਮਨਾ ਇਉਂ ਕਹੋ, ਹੇ ਮਹਾਰਾਜ ਤੇਰੇ ਸੱਚੇ ਨਾਮ ਨੂੰ ਮੰਗਦੇ ਹਾਂ।
ਗੁਰਮੁਖ ਘਾਲੀਐ।
ਜਿਵੇਂ ਗੁਰਮੁਖ ਕਮਾਈਆਂ ਕਰਦੇ ਆ, ਇਉਂ ਗੁਰਾਂ ਦੁਆਰਾ ਅਸੀਂ ਵੀ ਘਾਲੀਆ ਕਮਾਈ ਕਰੀਏ।
ਮੈਂ ਤੁਝ ਬਿਨ ਅਵਰ ਨਾ ਕੋਈ।
ਹੇ ਸੱਚੇ ਪਾਤਸ਼ਾਹ, ਸਾਨੂੰ ਤਾਂ ਆਪ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਵੀ ਨਹੀਂ ਹੈ।
ਨਜ਼ਰ ਨਿਹਾਲੀਐ।
ਸਾਡੇ ਤੇ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਕੇ ਨਿਹਾਲ ਕਰ ਦਿਓ। ਆਪ ਜਿਵੇਂ ਭਗਤਾਂ ਗੁਰਮੁਖਾਂ ਤੇ ਨਜ਼ਰ ਕਰਕੇ ਨਿਹਾਲ ਕਰਦੇ ਹੈ, ਇਵੇਂ ਦਿਵ ਦ੍ਰਿਸ਼ਟੀ ਵਾਲੀ ਨਜ਼ਰ ਕਰਕੇ ਸਾਡੇ ਵੱਲ ਵੀ ਤੱਕਣਾ ਕਰੋ।